Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹੜ੍ਹਾਂ ਦੀ ਮਾਰ ਝੱਲ ਰਹੇ ਪਿੰਡ ਘੋਨੇਵਾਲ ਵਿਖੇ ਗੁਰੂ ਕਾ ਬਾਗ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਬੰਨ ਪੂਰਨ ਦਾ ਬੀੜਾ ਚੁੱਕਣ ਤੋਂ ਬਾਅਦ ਧੁੱਸੀ ਬੰਨ ਤੇ ਸੰਗਤਾਂ ਦਾ ਹਜੂਮ ਇਕੱਠਾ ਹੋਣਾ ਸ਼ੁਰੂ ਹੋ ਗਿਆ ਹੈ। ਭਾਰੀ ਗਿਣਤੀ ਵਿੱਚ ਸੰਗਤ ਘੋਨੇਵਾਲ ਵਿਖੇ ਜਿੱਥੇ ਕਾਰ ਸੇਵਾ ਕਰਨ ਪਹੁੰਚ ਰਹੀ ਹੈ, ਉੱਥੇ ਹੀ ਨਾਲ ਦੀ ਨਾਲ ਵੱਡੀ ਗਿਣਤੀ ਵਿੱਚ ਸੰਗਤ ਮਿੱਟੀ ਦੀ ਟਰਾਲੀਆਂ ਭਰ ਭਰ ਕੇ ਲਿਆਉਣ ਦੀ ਸੇਵਾ ਵਿੱਚ ਵੀ ਲੱਗ ਗਈ ਹੈ। ਅੰਮ੍ਰਿਤਸਰ ਦੇ ਕਈ ਇਲਾਕਿਆਂ ਵਿੱਚੋਂ ਵੀ ਸੰਗਤ ਅਤੇ ਮਿੱਟੀ ਦੀਆਂ ਟਰਾਲੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਹਨ। ਨਾਲ ਹੀ ਸੰਗਤ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਮਿੱਟੀ ਦੇ ਨਾਲ-ਨਾਲ ਤੋੜੇ ਵੀ ਘੋਨੇਵਾਲ ਦੀ ਧੁੱਸੀ ਬੰਨ ਤੇ ਪਹੁੰਚਾਈ ਜਾਣ। ਕਾਰ ਸੇਵਾ ਦਾ ਬੀੜਾ ਚੁੱਕਣ ਵਾਲੇ ਗੁਰੂ ਕਾ ਬਾਗ ਕਾਰ ਸੇਵਾ ਵਾਲਿਆਂ ਦਾ ਕਹਿਣਾ ਹੈ ਕਿ ਸੰਗਤ ਦੇ ਸਹਿਯੋਗ ਨਾਲ ਬਹੁਤ ਜਲਦੀ ਹੀ ਬੰਨ ਪੂਰ ਦਿੱਤਾ ਜਾਵੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਨਹੀਂ ਵੀ ਇਹ ਬੜੀ ਦੁਖਦਾਈ ਆ ਹੁਣ ਦੇ ਸਮੇਂ ਦੇ ਵਿੱਚ, ਕੋਈ ਨੁਕਸਾਨ ਜ਼ਿਆਦਾ ਹੋਇਆ। ਬਾਕੀ ਮਹਾਂਪੁਰਸ਼ਾਂ ਦਾ ਸੰਯੋਗ ਆ, ਜੋ ਕੁਛ ਇਹਨਾਂ ਦੇ ਬਦੌਲਤ ਸਾਰਾ ਕੁਝ, ਸੰਗਤ ਵੀ ਆਈ, ਸਭ ਕੁਝ ਆ, ਇਹਨਾਂ ਕਰਕੇ ਸਾਰਾ ਬੰਨ ਵੱਜਣਾ। ਤੇ ਬਾਕੀ ਬਾਬਾ ਸਤਨਾਮ ਗੁਰੂ ਕੇ ਬਾਗ ਵਾਲੇ ਬਾਬਾ ਕਿਰਪਾਲ ਸਿੰਘ ਜੀ ਤੇ ਬਾਬਾ ਕੁਲਵੀਰ ਜਿਹੜੇ ਨਾਲ ਸੇਵਾ ਕਰਾਉਂਦੇ। 2 ਮਹੀਨਾ ਦੇ ਲਾ ਕੇ ਚੱਲੋ, ਜ਼ਿਆਦਾ ਵੀ ਭਾਵੇਂ ਲੱਗ ਜੇ। ਜਲ ਪਾਣੀ ਚੱਲ ਰਿਹਾ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਬੇਨਤੀ ਆ ਵੀ ਚੜ੍ਹ ਕੇ ਇੱਥੇ ਪਹੁੰਚੋ ਤੇ ਆਣ ਕੇ ਸੇਵਾ ਕਰਨ ਤੇ ਟਰਾਲੀਆਂ ਲਿਆਉਣ, ਤੋੜੇ ਲਿਆਉਣ ਭਰ ਕੇ ਮਿੱਟੀ ਦੇ ਤੇ ਮਹਾਂਪੁਰਸ਼ਾਂ ਨਾਲ ਸੰਯੋਗ ਦੇਣ, ਵੱਧ ਤੋਂ ਵੱਧ ਸੰਗਤਾਂ ਆਉਣ।
ਫਤਿਹ ਜੀ। ਪਿੰਡ ਸਾਡਾ ਭਿੱਟੇ ਵਾਢਾ ਜੀ, ਅਸੀਂ ਉੱਥੋਂ ਸੇਵਾ ਲੈ ਕੇ ਆਏ ਆ ਮਿੱਟੀ ਦੀ। 8 ਟਰਾਲੇ ਲੱਦ ਕੇ ਲਿਆਏ ਆ, ਹੁਣ ਤੋੜੇ ਨਾਲ ਭਰ ਭਰ ਕੇ ਇੱਥੇ ਲਾਵਾਂਗੇ ਬਾਬੇ ਦੀ ਸੇਵਾ।
ਅਸੀਂ ਧਾਰੀਵਾਲ ਉਧਰ ਪਿੰਡ ਆ ਸਾਡਾ, ਅਟਾਰੀ ਵਾਹਗਾ ਬਾਰਡਰ ਲਾਗੇ, ਅਸੀਂ ਉੱਥੋਂ ਆਏ ਹਾਂ। ਸੰਗਤ ਸਾਡੇ ਪਿੰਡੋਂ ਕੋਈ 100 ਜੀ ਆਇਆ, 6 ਟੈਰੀ ਟਰੱਕ ਜਿਹੜਾ ਭਰ ਕੇ ਆ ਬਾਬਿਆਂ ਦਾ, ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਬਾਬਿਆਂ ਵੱਲੋਂ, ਬਾਬਾ ਸਤਨਾਮ ਸਿੰਘ ਜੀ, ਬਾਬਾ ਕੁਲਬੀਰ ਸਿੰਘ ਜੀ, ਉਹਨਾਂ ਵੱਲੋਂ ਅਸੀਂ ਸੇਵਾ ਦੇ ਇੱਥੇ ਆਏ ਹਾਂ।
ਸਵੇਰ ਦਾ ਕਿੰਨਾ ਕੁ
ਬਾਬਾ ਜੀ ਲਓ ਬੰਦ ਨੇ।
ਸਵੇਰ ਦੇ ਲੱਗੇ ਆ ਜੀ, ਵੇਖੋ
ਕਾਰਜ ਪੂਰਾ ਹੋਇਆ ਜੀ? ਕਿੰਨੇ
ਕੋਈ 10-12 ਫੁੱਟ ਹੋ ਹੀ ਗਿਆ ਕਾਰਜ ਪੂਰਾ। ਹਾਂਜੀ, ਲਗਾਤਾਰ ਲੱਗੀ ਆ ਸੰਗਤ।
ਤੇ ਇਹ ਲਗਾਤਾਰ ਹੁਣ ਤੁਸੀਂ ਰੋਜ਼ ਆਇਆ ਕਰੋਗੇ?
ਹਾਂਜੀ, ਬਾਬਿਆਂ ਦਾ ਹੁਕਮ ਆ, ਉਹਨਾਂ ਦਾ ਹੁਕਮ ਵਜਾਵਾਂਗੇ ਪੂਰਾ, ਜਿਸ ਤਰ੍ਹਾਂ ਉਹਨਾਂ ਦੀ ਇੱਛਾ ਹੋਵੇਗੀ।
ਬਾਬਾ ਜਗੀਰ ਸਿੰਘ ਤੇ ਬਾਬਾ ਸਤਨਾਮ ਸਿੰਘ ਦੀ ਰਹਿਨੁਮਾਈ ਹੇਠ ਤੇ ਇੱਥੇ ਸੰਗਤ ਆਈ ਆ। ਇੱਥੇ ਯਾਨੀ ਕਿ ਤੋੜਿਆਂ ਦੀ ਤੇ ਮਿੱਟੀ ਦੀ ਬਹੁਤ ਲੋੜ ਆ। ਤੋੜੇ ਭਰ ਕੇ ਆਉਣ ਤੇ ਮਿੱਟੀ ਆਵੇ। ਬਾਕੀ ਸੰਗਤ ਸਾਰੀ ਲੱਗੀ ਆ ਤੇ ਯਾਨੀ ਕਿ ਉਹਨਾਂ ਦੀ ਰਹਿਨੁਮਾਈ ਹੇਠ ਬਾਬਾ ਹਜ਼ਾਰਾ ਸਿੰਘ ਤੇ ਬਾਬਾ ਸਤਨਾਮ ਸਿੰਘ ਜੀ ਤੇ ਬਾਬਾ ਜਗੀਰ ਸਿੰਘ ਜੀ ਤੇ ਤੋੜਿਆਂ ਦੀ ਸੇਵਾ ਤੇ ਮਿੱਟੀ ਲੈ ਕੇ ਆਓ। ਵੱਧ ਤੋਂ ਵੱਧ ਤੋੜੇ, ਮਿੱਟੀ ਤੇ ਸੰਗਤ ਪਹੁੰਚੇ ਵੱਧ ਤੋਂ ਵੱਧ।